ਕਿ ਆਕਲੈਂਡ ਵਿੱਚ ਹੋਊ ਕਬੱਡੀ, ਠਾਠਾਂ ਮਾਰੂ ਇਕੱਠ ਕੁੜੇ, ਨਿਊਜ਼ੀਲੈਂਡ ਦਾ ਵਰਲਡ ਕੱਪ ਕੁੜੇ। Supreme Sikh Society New Zealand, Kabaddi Federation of New Zealand ਦੇ ਬੈਨਰ ਹੇਠ ਕਹਿੰਦੇ ਕਬੱਡੀ ਦਾ ਵੱਡਾ ਮਹਾਕੁੰਭ ਹੋਵੇਗਾ। ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਦੀਆਂ ਗਰਾਊਂਡਾਂ ਹੋਣਗੀਆਂ। ਉਹ ਗੱਲਾਂ, ਉਹ ਗੱਲਾਂ, ਉਹ ਗੱਲਾਂ ਕਹਿੰਦੇ ਵੱਡੇ ਪੱਧਰ ਦੀਆਂ ਹੋ ਜਾਣੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi News ਅਤੇ ਮੈਂ ਹਾਂ ਜਸਪ੍ਰੀਤ ਸਿੰਘ ਰਾਜਪੁਰਾ। ਇਸ ਮੌਕੇ NZ Sikh Sports Complex Takanini ਦੇ ਵਿੱਚ ਖੜ੍ਹੇ ਹੈਗੇ ਆ, ਜਿੱਥੇ ਨਿਊਜ਼ੀਲੈਂਡ ਵਿਸ਼ਵ ਕਬੱਡੀ ਕੱਪ ਜਿਹੜਾ ਹੈਗਾ ਆ ਤੀਜਾ ਹੋ ਰਿਹਾ ਹੈਗਾ ਆ, ਉਹਦੀਆਂ ਤਿਆਰੀਆਂ ਜਿਹੜੀਆਂ ਆ ਮੁਕੰਮਲ ਹੋ ਗਈਆਂ ਤੇ ਸਾਡੇ ਨਾਲ ਇਸ ਮੌਕੇ ਅਫੀਸ਼ੀਅਲ ਇਸ ਕਬੱਡੀ ਕੱਪ ਦੇ ਜਿਹੜੇ ਹੈਗੇ ਨੇ, ਜਿਹੜਾ ਵਰਲਡ ਕਬੱਡੀ ਕੱਪ 2025 ਕਰਵਾਇਆ ਜਾ ਰਿਹਾ ਹੈ, ਮੇਰੇ ਨਾਲ ਭੁਪਿੰਦਰ ਸਿੰਘ ਹੁਣੀ ਹੈਗੇ ਨੇ, ਨਾਲ ਨਾਲ ਹੋਰ ਸੱਜਣ ਜਿਹੜੇ ਹੈਗੇ ਆ ਇੱਥੇ ਸਾਰੇ ਜਿਹੜੀ ਦੇਖ ਰੇਖ ਕਰ ਰਹੇ ਹੈਗੇ। ਕੱਲ੍ਹ ਨੂੰ ਜਿਹੜਾ ਹੈਗਾ ਵੱਡਾ ਮਹਾਕੁੰਭ ਕਬੱਡੀ ਦਾ ਹੋਣਾ ਹੈਗਾ, ਉਹਦੀ ਜਿਹੜੀ ਸਾਰੇ ਕੰਮਕਾਰ ਜਿਹੜੇ ਹੈਗੇ ਆ ਇਹ ਦੇਖ ਰਹੇ ਹੈਗੇ ਆ। ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਮੈਚ ਦੇ ਪਹਿਲਾਂ ਕੀ ਕੀ ਤਿਆਰੀਆਂ ਹੈਗੀਆਂ, ਕੀ ਕੀ ਕੱਲ੍ਹ ਨੂੰ ਦੇਖਣ ਨੂੰ ਮਿਲਣਾ ਹੈਗਾ, ਕਿਹੜੇ ਕਿਹੜੇ ਮੇਨ ਕਬੱਡੀ ਖਿਡਾਰੀ ਜਿਹੜੇ ਹੈਗੇ ਆ ਪਹੁੰਚ ਰਹੇ, ਕਿਹੜੇ ਜਿਹੜੇ ਹੈਗੇ ਆ ਅਫੀਸ਼ੀਅਲ ਲੀਡਰ ਇਸ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਆ ਪਹੁੰਚ ਰਹੇ ਹੈਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਭੁਪਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭੁਪਿੰਦਰ ਜੀ, ਜੇ ਆਪਾਂ ਗੱਲਬਾਤ ਕਰੀਏ ਕੱਲ੍ਹ ਦੇ ਵਿਸ਼ਵ ਕਬੱਡੀ ਕੱਪ ਬਾਰੇ, 2025 ਤੀਜਾ ਵਿਸ਼ਵ ਕਬੱਡੀ ਕੱਪ ਹੋ ਰਿਹਾ ਹੈਗਾ ਆ, ਸੁਪਰੀਮ ਸਿੱਖ ਸੁਸਾਇਟੀ ਅਤੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੀ ਸਰਪ੍ਰਸਤੀ ਹੇਠ ਇਹ ਕਬੱਡੀ ਹੋ ਰਹੀ ਹੈਗੀ ਆ, ਕਿੱਦਾਂ ਤਿਆਰੀਆਂ ਹੈਗੀਆਂ?
ਤਿਆਰੀਆਂ ਜੀ ਸਾਰੀਆਂ ਮਹਾਰਾਜ ਦੀ ਕਿਰਪਾ ਦੇ ਨਾਲ ਪੂਰੀਆਂ ਫੁੱਲ ਤਿਆਰੀਆਂ ਚੱਲ ਰਹੀਆਂ ਨੇ। ਸਾਰੀਆਂ ਚੀਜ਼ਾਂ ਜੀ ਟਾਈਮ ਤੇ ਆ, ਟਾਈਮ ਟੇਬਲ ਦੇ ਹਿਸਾਬ ਨਾਲ ਪਲੇਅਰ ਵੀ ਸਾਰੇ ਪਹੁੰਚ ਚੁੱਕੇ ਨੇ, ਜਿਹੜੇ ਅਫੀਸ਼ੀਅਲ ਆ ਉਹ ਵੀ ਸਾਰੇ ਪਹੁੰਚ ਚੁੱਕੇ ਨੇ ਬਾਹਰੋਂ। ਤੇ ਤਿਆਰੀਆਂ ਤੁਸੀਂ ਦੇਖ ਹੀ ਲਿਆ ਜੇ, ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਵੀ ਦਿਖਾਇਆ ਮੈਨੂੰ ਪਿਛਲੇ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ। ਸਟੈਂਡ, ਬਾਕੀ ਸਾਰੇ ਪ੍ਰਬੰਧ ਪਿਛਲੇ ਸਾਲ ਨਾਲੋਂ ਹੋਰ ਵਧਾ ਦਿੱਤੇ ਆ, ਕਿਉਂਕਿ ਸੰਗਤ ਪਿਛਲੇ ਸਾਲ ਬਹੁਤ ਜ਼ਿਆਦਾ ਸੀ, ਉਹਦਾ ਕਰਕੇ ਇੱਕ ਦੋ ਸਟੈਂਡ ਜਿਹੜੇ ਉਹ ਐਕਸਟਰਾ ਲਾਏ ਆ। ਬਾਕੀ ਗਰਾਊਂਡ ਦੀ ਵੀ ਪ੍ਰੈਪਰੇਸ਼ਨ ਸਾਰੀ ਰੈਡੀ ਆ, ਪਲੇਅਰ ਵੀ ਰੈਡੀ ਆ ਤੇ ਸੇਵਾਦਾਰਾਂ ਨੇ ਆਪਣੇ ਵੱਲੋਂ ਤਾਂ ਪੂਰੀ ਟਰਾਈ ਕੀਤੀ ਆ ਕਿ ਖਰੇ ਉਤਰੀਏ ਸੰਗਤਾਂ ਦੇ ਕਹੇ ਕਰਨ ਤੇ, ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ।
ਜੇ ਕਬੱਡੀ ਦੀ ਗੱਲ ਕੀਤੀ ਜਾਵੇ ਭੁਪਿੰਦਰ ਜੀ, ਸਭ ਤੋਂ ਪਹਿਲਾਂ ਕਿੰਨੇ ਕੁ ਖਿਡਾਰੀ ਜਿਹੜੇ ਸਾਰੇ ਅੰਤਰਰਾਸ਼ਟਰੀ ਖਿਡਾਰੀ ਖੇਲਣੇ ਹੈਗੇ ਆ, ਕਿੰਨੇ ਕੁ ਖਿਡਾਰੀ ਹੈਗੇ ਟੋਟਲ ਜੇ ਆਪਾਂ ਗੱਲ ਕੀਤੀ ਜਾਵੇ?
ਦੇਖੋ ਜੀ, ਨਾਰਮਲੀ ਆਪਾਂ ਜੇ ਦੇਖੀਏ ਤਾਂ 10 ਕੁ ਬੰਦੇ ਦੀ ਟੀਮ ਬਣਦੀ ਆ। ਸੋ ਛੇ ਟੀਮਾਂ ਵਾ, 60 ਪਲੇਅਰ ਜਿਹੜੇ ਆ ਉਹ ਤਾਂ ਮੇਨ ਜਿਹੜੇ ਵਰਲਡ ਦੇ ਉਹ ਖੇਲ ਰਹੇ ਨੇ। ਛੇ ਟੀਮਾਂ ਵਾ। ਜਿੱਦਾਂ ਆਪਣੇ ਕੈਨੇਡਾ ਦੇ ਵਿੱਚ ਕੱਪ ਹੁੰਦਾ ਵਾ ਜਾਂ ਇੰਡੀਆ ਦੇ ਵਿੱਚ ਵੱਡੇ ਕੱਪ ਹੁੰਦੇ ਨੇ, ਉਹ ਸਾਰੇ ਸੁਪਰਸਟਾਰ ਜਿਹੜੇ ਉਹ ਇੱਥੇ ਪਹੁੰਚੇ ਹੋਏ ਆ। ਸੀਲੂ ਵੀ ਉਤਰ ਗਿਆ ਵਾ, ਉਹਨੂੰ ਪਿਛਲੇ ਵੀਕ ਇੱਕ ਕੀ ਕਹਿੰਦੇ ਨੇ ਇੰਡੀਆ ਜਾਣਾ ਪਿਆ ਸੀ ਫੈਮਿਲੀ ਫੰਕਸ਼ਨ ਕਰਕੇ, ਉਹ ਵੀ ਦੁਬਾਰਾ ਵਾਪਸ ਆ ਗਿਆ। ਤੇ ਆਪਣੇ ਇੰਡੀਆ ਦੇ ਕੈਪਟਨ ਜਿਹੜੇ ਮੰਗੀ ਭਾਜੀ ਆ, ਉਹ ਵੀ ਆ ਪਹੁੰਚ ਚੁੱਕੇ ਨੇ। ਤੇ ਬਾਕੀ ਜਿਹੜੇ ਰੈਗੂਲਰ ਸੀਜ਼ਨ ਦੇ ਵਿੱਚ ਖੇਲ ਰਹੇ ਸੀ ਫੈਡਰੇਸ਼ਨ ਵੱਲੋਂ, ਉਹ ਸਾਰੇ ਪਲੇਅਰ ਇੱਥੇ ਹੈਗੇ ਆ। ਤੇ ਜਾਦਾ ਸੁਰਖਪੁਰੀਆ ਵੀ ਪਹੁੰਚ ਗਿਆ ਵਾ, ਉਹਨਾਂ ਦੀ ਵੀ ਫਲਾਈਟ ਉਤਰ ਗਈ ਆ। ਸੋ ਇਹ ਜਿਹੜੇ ਪਲੇਅਰ ਸੀਗੇ, ਇਹ ਵੀ ਹੁਣ ਕਹਿ ਲਓ ਕਿ ਕੱਲ੍ਹ ਨੂੰ ਸਾਰੇ ਜਾਣੇ ਆਪਦੀ ਖੇਲ ਦਿਖਾਉਣਗੇ ਇੱਥੇ।
ਉੱਦਾਂ ਵੀ ਵੈਸੇ ਜੇ ਹੁਣ ਗੱਲ ਕੀਤੀ ਜਾਵੇ, ਵਿਸ਼ਵ ਭਰ ਦੇ ਵਿੱਚ ਇਸ ਕਬੱਡੀ ਵਰਲਡ ਕੱਪ ਦਾ ਜਿਹੜਾ ਨਾਮ ਆ ਵੱਡਾ ਹੋ ਗਿਆ ਹੈਗਾ ਆ। ਬੈਠਣ ਵਾਸਤੇ ਕਿੰਨੇ ਕੁ ਸੀਟਾਂ ਜਿਹੜੀਆਂ ਹੈਗੀਆਂ ਉਹ ਉਪਲਬਧ ਹੈਗੀਆਂ?
ਦੇਖੋ ਜੀ, ਜਿਹੜਾ ਮੇਨ ਸਟੇਡੀਅਮ ਆ ਉਹ ਤਾਂ ਸਾਰਿਆਂ ਨੇ ਨਿਊਜ਼ੀਲੈਂਡ ਦੇ ਵਿੱਚ ਦੇਖਿਆ ਹੋਇਆ। ਉਹ ਤੋਂ ਬਿਨਾਂ ਆਪਾਂ ਚਾਰ ਸਟੈਂਡ ਜਿਹੜੇ ਵੱਡੇ ਉਹ ਹੋਰ ਲਵਾਏ ਆ ਤੇ ਪਲੱਸ ਐਰਕੀ ਕਮੈਂਟਰੀ ਵਾਲਿਆਂ ਦਾ, ਜਿਹੜਾ ਲਾਈਵ ਵਾਲਿਆਂ ਦਾ, ਉਹਨਾਂ ਨੂੰ ਵੀ ਆਪਾਂ ਸੈਪਰੇਟ ਸਟੈਂਡ ਦੇ ਦਿੱਤੇ ਆ। ਉਹਦੇ ਨਾਲ ਵੀ ਮੈਨੂੰ ਲੱਗਦਾ 400-500 ਸੀਟ ਹੋਰ ਵੱਧ ਗਈ ਆ। ਬਾਕੀ 3000 ਸੀਟਿੰਗ ਜਿਹੜੀ ਆ ਉਹ ਐਕਸਟਰਾ ਲਗਾਈ ਗਈ ਆ ਪਿਛਲੇ ਸਾਲ ਨਾਲੋਂ। ਸੋ ਸਾਨੂੰ ਲੱਗਦਾ ਵਾ ਕਿ ਸੰਗਤ ਲਈ ਪ੍ਰਬੰਧ ਜਿਹੜਾ ਵਾ ਉਹ ਆਪਣੇ ਵੱਲੋਂ ਤੇ ਇੱਦਾਂ ਵਾ ਵੀ ਕਾਫੀ ਵਧੀਆ ਕੀਤਾ ਵਾ। ਬਾਕੀ ਹੁਣ ਦੇਖੋ ਕੱਲ੍ਹ ਨੂੰ ਸੰਗਤ ਦੇ ਹੌਸਲੇ ਦੇ ਹਿਸਾਬ ਨਾਲ ਕੀ ਬਣਦਾ।
ਜੇ ਮੈਚਾਂ ਦੀ ਗੱਲ ਕੀਤੀ ਜਾਵੇ, ਮੈਚ ਕਿੰਨੇ ਕੁ ਵਜੇ ਸ਼ੁਰੂਆਤ ਹੋ ਜਾਣੀ ਹੈਗੀ ਆ? ਟਾਈਮਿੰਗ ਦੇ ਪੱਖੋਂ ਕਈ ਵਾਰੀ ਖੱਜਲ ਖੁਆਰੀ ਬੜੀ ਹੁੰਦੀ ਹੈਗੀ ਆਪਣੇ ਮੈਚਾਂ ਦੇ ਵਿੱਚ। ਜੇ ਆਪਣੇ ਟੂਰਨਾਮੈਂਟਾਂ ਦੀ ਗੱਲ ਕੀਤੀ ਜਾਵੇ, ਕੀ ਇਹ ਵਿਸ਼ਵ ਕੱਪ ਇਸ ਗੱਲ ਦੀ ਗਵਾਹੀ ਭਰਦਾ ਆ ਬਈ ਟਾਈਮ ਦੇ ਸਿਰ ਜਿਹੜਾ ਹੈਗਾ ਆ ਇਹ ਮੈਚ ਹੋਣੇ, ਟਾਈਮ ਦੇ ਨਾਲ ਹੀ ਮੁੱਕਣੇ ਹੈਗੇ ਆ, ਕੋਈ ਗੜਬੜ ਜਿਹੜੀ ਹੈਗੀ ਵਿੱਚ ਨਹੀਂ ਹੋਣੀ?
ਪਿਛਲੇ ਸਾਲ ਵੀ ਆਪਣੀ ਜਿਹੜੀ ਟਾਈਮਿੰਗ ਸੀ, ਆਪਣੀ ਟਾਈਮਿੰਗ ਇਹ ਸੀ ਕਿ 12 ਵਜੇ ਸੈਰਮਨੀ ਸ਼ੁਰੂ ਹੋ ਜਾਣੀ ਆ ਤੇ ਟੀਮਾਂ ਨੇ ਸਾਰਿਆਂ ਨੇ ਆਉਣਾ ਵਾ। ਉਹਦੇ ਤੋਂ ਬਾਅਦ ਚ ਅਫੀਸ਼ੀਅਲ ਜਿਹੜਾ ਮੈਚ ਆ ਉਹ 12:30 ਆਪਾਂ ਸ਼ੁਰੂ ਕਰਨਾ ਹੈਗਾ। ਬਟ ਸਾਡੇ ਵੱਲੋਂ ਪਿਛਲੇ ਸਾਲ ਵੀ ਜੇ ਦੇਖਿਆ ਜਾਵੇ ਤਾਂ ਆਲਮੋਸਟ ਟਾਈਮ ਤੇ ਪਹਿਲਾ ਮੈਚ ਸ਼ੁਰੂ ਹੋ ਗਿਆ ਸੀ। ਬਟ ਇਸ ਸਾਲ ਦੀ ਜਿਹੜੀ ਟਾਈਮਿੰਗ ਆ ਉਹ 12 ਵਜੇ ਦੀ ਆ। ਅਸੀਂ ਸੰਗਤਾਂ ਨੂੰ ਪਰ ਰਿਕੁਐਸਟ ਇਹ ਕਰਦੇ ਹਾਂ ਕਿ ਕਿਉਂਕਿ ਟ੍ਰੈਫਿਕ ਟਰਾਂਸਪੋਰਟ ਦਾ ਕਰਕੇ ਵੀ ਟਰਾਈ ਕਰੋ ਤੁਸੀਂ 11 ਕੁ ਵਜੇ ਆਪਦੀ ਸੀਟ ਜਿਹੜੀ ਆ ਉਹਦੇ ਤੇ ਪਹੁੰਚ ਜਾਓ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿੰਨੀ ਛੇਤੀ, ਜਿੱਦਾਂ ਨਾਰਮਲ ਇੰਟਰਨੈਸ਼ਨਲ ਮੈਚ ਹੁੰਦੇ ਆ, ਵੀ ਜੇ ਥੋੜ੍ਹਾ ਅਰਲੀ ਆਉਂਗੇ ਤਾਂ ਤੁਹਾਨੂੰ ਵੀ ਥੋੜ੍ਹਾ ਈਜ਼ੀ ਰਹੂਗਾ। ਸੋ ਪਹਿਲੀ ਜਿਹੜੀ ਆਪਣੀ ਸੈਰਮਨੀ ਆ ਉਹ 12 ਵਜੇ ਸ਼ੁਰੂ ਹੋ ਜਾਣੀ ਆ ਤੇ 1 ਵਜੇ ਪਹਿਲਾ ਮੈਚ ਹੋਊਗਾ ਜੀ, 12:30 ਤੋਂ 1 ਵਜੇ ਦੇ ਵਿੱਚ ਵਿੱਚ।
ਤੇ ਸਾਰੇ ਮੈਚ ਨੂੰ ਸਮੂਥ ਚਲਾਉਣ ਵਾਸਤੇ ਜਿੰਨੇ ਵੀ ਮੈਚ ਹੋਣੇ ਆ, ਕਈ ਵਾਰੀ ਕੋਈ ਗੜਬੜ ਵੀ ਹੋ ਜਾਂਦੀ, ਨੰਬਰ ਉੱਪਰ ਥੱਲੇ ਹੋ ਜਾਂਦਾ, ਉਹਨੂੰ ਟੈਕਲ ਕਰਨ ਵਾਸਤੇ ਵੀ ਪੂਰੇ ਪ੍ਰਬੰਧ ਹੈਗੇ ਆ?
ਹਾਂਜੀ, ਦੇਖੋ ਜੀ, ਜਿੱਦਾਂ ਵੱਡੇ ਕੱਪਾਂ ਤੇ ਹੁੰਦਾ ਵਾ, ਸਾਡੀ ਜਿਹੜੀ ਤੇ ਕੋਈ ਪੁਆਇੰਟ ਸਿਸਟਮ ਦਾ ਵਾ, ਉਹਦੇ ਲਈ ਸਾਡੀ ਟੈਕਨੀਕਲ ਕਮੇਟੀ ਹੋਊਗੀ, ਉਹਨਾਂ ਨੂੰ ਰੀਪਲੇਸ ਸਕਰੀਨਸ ਅਵੇਲੇਬਲ ਆ। ਫਿਰ ਜਿਹੜੇ ਮੇਨ ਆਪਣੇ ਇੰਟਰਨੈਸ਼ਨਲ ਚਾਰ ਰੈਫਰੀ ਆ ਵੱਡੇ, ਉਹ ਵੀ ਪਹੁੰਚੇ ਹੋਏ ਆ, ਉਹਨਾਂ ਨੇ ਹੀ ਸਾਰੇ ਮੈਚ ਕਰਾਉਣੇ ਆ ਤੇ ਆਪਣੇ ਤਿੰਨ ਜਿਹੜੇ ਇੱਥੋਂ ਦੇ ਮੇਨ ਰੈਫਰੀ ਉਹਨਾਂ ਨੇ ਕਰਾਉਣੇ ਆ। ਤੇ ਬਾਕੀ ਜਿਹੜੀ ਪ੍ਰਬੰਧਕ ਕਮੇਟੀ ਆ ਉਹਨੂੰ ਕਾਫੀ ਐਕਸਪੀਰੀਅੰਸ ਆ, ਉਹਦੇ ਵਿੱਚ ਚਾਰ ਪੰਜ ਆਪਣੇ ਕਹਿ ਲਓ ਸੱਜਣ ਇੱਦਾਂ ਦੇ ਆ ਜਿਨ੍ਹਾਂ ਨੇ ਪਿਛਲੇ 20 ਸਾਲ ਤੋਂ ਕਬੱਡੀ ਕਰਾ ਰਹੇ ਆ। ਸੋ ਉਹਨਾਂ ਨੂੰ ਕਾਫੀ ਐਕਸਪੀਰੀਅੰਸ ਆ, ਜਦੋਂ ਕੋਈ ਪ੍ਰੋਬਲਮ ਵੀ ਆਊਗੀ ਉਹਨਾਂ ਨੂੰ ਪਤਾ ਕਿੱਦਾਂ ਟੈਕਲ ਕਰਨਾ ਜੀ।
ਕਈ ਵਾਰੀ ਇਹ ਹੁੰਦਾ ਕਿ ਕਬੱਡੀ ਖੇਲਣ ਵਾਲੇ ਚਾਰ ਹੁੰਦੇ ਨੇ ਤੇ ਪਾਣੀ ਪਿਲਾਉਣ ਵਾਲੇ 15-20 ਵਿੱਚ ਹੋ ਜਾਂਦੇ, ਉਹਦਾ ਵੀ ਪੂਰਾ ਰੋਕਥਾਮ ਜਿਹੜੀ ਹੈਗੀ ਆ ਪਹਿਲਾਂ ਹੀ ਕੀਤੀ ਹੋਈ?
ਹਾਂਜੀ, ਉਹਦਾ ਇੱਦਾਂ ਜੀ, ਪਿਛਲੇ ਸਾਲ ਨਾਲੋਂ ਵੀ ਥੋੜ੍ਹਾ ਪ੍ਰਬੰਧ ਹੋਰ ਸਟ੍ਰਿਕਟ ਆ। ਫੈਂਸ ਜਿਹੜੀ ਇੱਕ ਅੰਦਰ ਗਰਾਊਂਡ ਦੇ ਨਾਲ ਲਾਈ ਹੋਈ ਆ, ਉਹਦੇ ਵਿੱਚ ਸਿਰਫ ਦੋ ਹੀ ਮੁੰਡੇ ਆ ਜਿਹੜੇ ਪਾਣੀ ਪਿਲਾਉਣਾ, ਜਿਹੜੇ ਯੰਗ ਮੁੰਡੇ ਆ, ਉਹਨਾਂ ਨੇ ਹੀ ਪਿਲਾਉਣਾ ਵਾ। ਡਰਿੰਕ ਬ੍ਰੇਕਸ ਆ ਅਫੀਸ਼ੀਅਲੀ। ਸੋ ਕੋਈ ਤੁਹਾਨੂੰ ਜ਼ਿਆਦਾ ਗਰਾਊਂਡ ਦੇ ਵਿੱਚ ਕੋਈ ਕਹਿ ਲਓ ਕਿ ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਪਤਾ ਦਰਸ਼ਕਾਂ ਨੂੰ ਇੱਦਾਂ ਲੱਗਦਾ ਕਿ ਵੀ ਗਰਾਊਂਡ ਦੇ ਵਿੱਚ ਜ਼ਿਆਦਾ ਰਸ਼ ਆ। ਉਹਨੂੰ ਅਸੀਂ ਟਰਾਈ ਕੀਤੀ ਆ ਵੀ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਟੈਕਲ ਕਰੀਏ ਕਿ ਸਿਰਫ ਜਿਹੜੇ ਰੈਫਰੀ ਆ ਤੇ ਜਾਂ ਕੋਈ ਬੰਦਾ ਜਿਹੜੇ ਬੰਦੇ ਨੇ ਅਫੀਸ਼ੀਅਲ ਦੋ ਬੰਦੇ ਆ ਜਿਨ੍ਹਾਂ ਨੇ ਪਾਣੀ ਪਿਲਾਉਣਾ, ਉਹੀ ਟੀਮ ਦੇ ਵਿੱਚ, ਉਹੀ ਗਰਾਊਂਡ ਦੇ ਵਿੱਚ ਹੋਣ ਜਦੋਂ ਮੈਚ ਚੱਲਦਾ।
ਤੇ ਇੱਕ ਨਾ ਭੁਪਿੰਦਰ ਸਿੰਘ ਜੀ, ਜਦ ਤੁਸੀਂ ਹੁਣ ਅਫੀਸ਼ੀਅਲ ਦੇ ਵਿੱਚ ਕੰਮ ਕਰਦੇ ਹੈਗੇ ਹੋ, ਚਿਕਨਾਈ ਵਾਲਾ ਜਿਹੜਾ ਮਸਲਾ ਹੈਗਾ ਉਹ ਬੜਾ ਚੱਲਦਾ ਹੈਗਾ ਕਬੱਡੀ ਦੇ ਵਿੱਚ।
ਉਹਦੇ ਤੇ ਵੀ ਹੈਗਾ ਕੋਈ ਸਖਤਾਈ?
ਉਹ ਤੁਹਾਨੂੰ ਪਤਾ ਹੀ ਹੈ, ਪਿਛਲੇ ਸਾਲ ਆਪਾਂ ਕਾਫੀ ਚਰਚਾ 'ਚ ਆਏ ਸੀ, ਇੱਕ ਬਹੁਤ ਵੱਡਾ ਪਲੇਅਰ ਸੀ ਜਿਹਨੂੰ ਆਪਾਂ ਇੱਥੋਂ ਗਰਾਊਂਡ 'ਚੋਂ ਉਦੋਂ ਬੈਨ ਕਰਤਾ ਸੀ। ਸੋ ਜਿਹੜਾ ਚਿਕਨਾਈ ਵਾਲਾ ਵਾ, ਉਹਦਾ ਸਿਸਟਮ ਫੇਰ ਇਦਾਂ ਹੀ ਹੋਣਾ, ਪਿਛਲੇ ਸਾਲ ਵਾਂਗੂ ਪੂਰਾ ਸਖਤ ਹੋਣਾ। ਪਲੇਅਰ ਦੀ ਐਬਿਲਿਟੀ ਦੇ ਹਿਸਾਬ ਨਾਲ ਨਹੀਂ ਅਸੀਂ ਦੇਖਣਾ।
ਯਾਨੀ ਕਿ ਇਹ ਹੈਗਾ ਆ ਕਿ ਕੋਈ ਇਦਾਂ ਨਹੀਂ ਹੈਗਾ ਕਿ ਹੁਣ ਕਿਸੇ ਨੇ ਕਿਹਾ ਇਹ ਲਾ ਲਿਆ ਹੈਗਾ, ਚਲੋ ਆਪਾਂ ਆਪਣਾ ਰੂਲ ਚੇਂਜ ਕਰਦੇ, rule is rule.
Rule rule ਹੀ ਆ ਜੀ। ਪਿਛਲੇ ਸਾਲ ਵਾਂਗੂ ਜਿੱਦਾਂ ਆਪਾਂ ਪਲੇਅਰ ਵੱਡਾ, ਬਹੁਤ ਹੀ ਵੱਡਾ ਪਲੇਅਰ ਸੀ ਉਹ, ਉਹਨੂੰ ਬਾਹਰ ਕੱਢਣਾ ਸਾਡੇ ਲਈ ਬਹੁਤ ਹੀ ਮੁਸ਼ਕਲ ਵਾਲਾ ਕੰਮ ਸੀ। ਬਟ ਅਸੀਂ ਉਹ ਇਸ ਸਾਲ ਵੀ ਸੇਮ ਆ, ਪਲੇਅਰਾਂ ਨੂੰ ਆਲਰੇਡੀ ਪਹਿਲਾਂ ਇਨਫੋਰਮੇਸ਼ਨ ਪਹੁੰਚੀ ਹੋਈ ਆ ਕਿ ਅਸੀਂ ਸੰਗਤਾਂ ਨੂੰ ਪਹਿਲਾਂ ਰੱਖ ਕੇ ਚੱਲਣਾ, ਉਹ ਕਲੀਨ ਕਬੱਡੀ ਦੇਖਣਾ ਚਾਹੁੰਦੇ ਆ। ਸੋ ਜੇ ਕਿਸੇ ਪਲੇਅਰ ਨੇ ਕੋਈ ਪ੍ਰੋਬਲਮ ਕੀਤੀ, ਅਸੀਂ ਸੰਗਤ ਨੂੰ ਪਹਿਲਾਂ, ਅਸੀਂ ਪਲੇਅਰ ਨੂੰ ਬਾਹਰ ਬਿਠਾਵਾਂਗੇ, ਹੈ ਨਾ? ਸੋ ਕਿਉਂਕਿ ਸਾਰਿਆਂ ਲਈ ਬਰਾਬਰ ਕਬੱਡੀ ਹੋਵੇ। ਸੋ ਉਹਦੇ ਰੂਲ ਪਿਛਲੇ ਸਾਲ ਵਾਂਗੂ ਸਟ੍ਰਿਕਟ ਹੀ ਆ ਜੀ।
ਤੇ ਬਾਕੀ ਹੁਣ ਜਿਹੜਾ ਗਰਾਊਂਡ ਦੇ ਵਿੱਚ ਸਾਰਾ ਜਿਹੜਾ ਮਾਰਕਿੰਗ ਮੂਰਕਿੰਗ ਹੈਗੀ, ਉਹ ਆਪਾਂ ਦੇਖ ਰਹੇ ਹਾਂ ਇੱਥੇ ਪੂਰੀ ਹੋ ਗਈ ਹੈਗੀ ਆ। ਤੇ ਸਾਰੀ ਬਾਕੀ ਹੋਰ ਕੋਈ ਗੱਲਬਾਤ ਤੁਸੀਂ ਕਰ?
ਬਾਕੀ ਜੀ ਮਹਾਰਾਜ ਨੇ ਸੁਣੀ ਹੋਈ ਹੈ, ਵੈਦਰ ਬਹੁਤ ਸੋਹਣਾ। ਜਿਹੜੀ ਗਰਾਊਂਡ ਦੀ ਪ੍ਰੈਪਰੇਸ਼ਨ ਆ, ਉਹ 95% ਡਨ ਆ। ਤੁਸੀਂ ਦੇਖ ਹੀ ਲਿਆ, ਪਿੱਛੇ ਮਿਊਜ਼ਿਕ ਵੀ ਚੱਲਦਾ ਸੀ ਤੇ ਉਹਦਾ ਸਾਊਂਡ ਸਿਸਟਮ ਸਾਰਾ ਕੁਝ ਆਲਮੋਸਟ ਡਨ ਹੋ ਚੁੱਕਾ। ਹੁਣ ਬਸ ਇਹ ਹੀ ਆ ਕਿ ਕੱਲ੍ਹ ਨੂੰ ਤਿਆਰੀਆਂ ਵਾ ਤੇ ਸੰਗਤ ਨੂੰ ਰਿਕੁਐਸਟ ਆ ਕਿ ਟਾਈਮ ਸਿਰ ਆਇਓ। ਉਹਦੇ ਨਾਲ ਥੋੜ੍ਹਾ ਇਹ ਹੋ ਜਾਂਦਾ ਕਿ ਸਾਰਿਆਂ ਨੂੰ ਈਜ਼ੀ ਹੋ ਜਾਂਦਾ ਬਹਿਣਾ ਵੀ, ਹੈ ਨਾ? ਤੇ ਆਪਣੇ ਬੱਚੇ ਆ, ਉਹ ਵੀ ਟਰਾਈ ਕਰੋ ਵੀ ਜੇ ਛੇਤੀ ਆ ਜਾਣ ਤੇ ਉਹ ਬੈਟਰ ਆ ਜੀ।
ਧੰਨਵਾਦ ਜੀ, ਤੁਸੀਂ ਗੱਲਬਾਤ ਕੀਤੀ। ਇਹ ਸਨ ਭੁਪਿੰਦਰ ਸਿੰਘ ਜਿਨ੍ਹਾਂ ਨੇ ਗੱਲਬਾਤ ਕੀਤੀ। ਹੋਰ ਵੀ ਜਾਣਕਾਰੀਆਂ ਲੈ ਕੇ ਕਬੱਡੀ ਕੱਪ ਦੇ ਸਬੰਧ ਦੇ ਵਿੱਚ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਕਿ ਆਕਲੈਂਡ ਵਿੱਚ ਹੋਊ ਕਬੱਡੀ, ਠਾਠਾਂ ਮਾਰੂ ਇਕੱਠ ਕੁੜੇ, ਨਿਊਜ਼ੀਲੈਂਡ ਦਾ ਵਰਲਡ ਕੱਪ ਕੁੜੇ। Supreme Sikh Society New Zealand, Kabaddi Federation of New Zealand ਦੇ ਬੈਨਰ ਹੇਠ ਕਹਿੰਦੇ ਕਬੱਡੀ ਦਾ ਵੱਡਾ ਮਹਾਕੁੰਭ ਹੋਵੇਗਾ। ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਦੀਆਂ ਗਰਾਊਂਡਾਂ ਹੋਣਗੀਆਂ। ਉਹ ਗੱਲਾਂ, ਉਹ ਗੱਲਾਂ, ਉਹ ਗੱਲਾਂ ਕਹਿੰਦੇ ਵੱਡੇ ਪੱਧਰ ਦੀਆਂ ਹੋ ਜਾਣੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi news ਅਤੇ ਮੈਂ ਹਾਂ ਜਸਪ੍ਰੀਤ ਸਿੰਘ ਰਾਜਪੁਰਾ। ਇਸ ਮੌਕੇ NZ Sikh sports complex Takanini ਦੇ ਵਿੱਚ ਖੜ੍ਹੇ ਹੈਗੇ ਆ, ਜਿੱਥੇ ਨਿਊਜ਼ੀਲੈਂਡ ਵਿਸ਼ਵ ਕਬੱਡੀ ਕੱਪ ਜਿਹੜਾ ਹੈਗਾ ਆ ਤੀਜਾ ਹੋ ਰਿਹਾ ਹੈਗਾ ਆ, ਉਹਦੀਆਂ ਤਿਆਰੀਆਂ ਜਿਹੜੀਆਂ ਆ ਮੁਕੰਮਲ ਹੋ ਗਈਆਂ। ਤੇ ਸਾਡੇ ਨਾਲ ਇਸ ਮੌਕੇ ਅਫੀਸ਼ੀਅਲ ਇਸ ਕਬੱਡੀ ਕੱਪ ਦੇ ਜਿਹੜੇ ਹੈਗੇ ਨੇ, ਜਿਹੜਾ ਵਰਲਡ ਕਬੱਡੀ ਕੱਪ 2025 ਕਰਵਾਇਆ ਜਾ ਰਿਹਾ ਹੈ, ਮੇਰੇ ਨਾਲ ਭੁਪਿੰਦਰ ਸਿੰਘ ਹੁਣੀ ਹੈਗੇ ਨੇ, ਨਾਲ ਨਾਲ ਹੋਰ ਸੱਜਣ ਜਿਹੜੇ ਹੈਗੇ ਆ ਇੱਥੇ ਸਾਰੇ ਜਿਹੜੀ ਦੇਖ ਰੇਖ ਕਰ ਰਹੇ ਹੈਗੇ। ਕੱਲ੍ਹ ਨੂੰ ਜਿਹੜਾ ਹੈਗਾ ਵੱਡਾ ਮਹਾਕੁੰਭ ਕਬੱਡੀ ਦਾ ਹੋਣਾ ਹੈਗਾ, ਉਹਦੀ ਜਿਹੜੀ ਸਾਰੇ ਕੰਮਕਾਰ ਜਿਹੜੇ ਹੈਗੇ ਆ ਇਹ ਦੇਖ ਰਹੇ ਹੈਗੇ ਆ। ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਮੈਚ ਦੇ ਪਹਿਲਾਂ ਕੀ ਕੀ ਤਿਆਰੀਆਂ ਹੈਗੀਆਂ, ਕੀ ਕੀ ਕੱਲ੍ਹ ਨੂੰ ਦੇਖਣ ਨੂੰ ਮਿਲਣਾ ਹੈਗਾ, ਕਿਹੜੇ ਕਿਹੜੇ ਮੇਨ ਕਬੱਡੀ ਖਿਡਾਰੀ ਜਿਹੜੇ ਹੈਗੇ ਆ ਪਹੁੰਚ ਰਹੇ, ਕਿਹੜੇ ਜਿਹੜੇ ਹੈਗੇ ਆ ਅਫੀਸ਼ੀਅਲ ਲੀਡਰ ਇਸ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਆ ਪਹੁੰਚ ਰਹੇ ਹੈਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਭੁਪਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭੁਪਿੰਦਰ ਜੀ, ਜੇ ਆਪਾਂ ਗੱਲਬਾਤ ਕਰੀਏ ਕੱਲ੍ਹ ਦੇ ਵਿਸ਼ਵ ਕਬੱਡੀ ਕੱਪ ਬਾਰੇ, 2025 ਤੀਜਾ ਵਿਸ਼ਵ ਕਬੱਡੀ ਕੱਪ ਹੋ ਰਿਹਾ ਹੈਗਾ ਆ, ਸੁਪਰੀਮ ਸਿੱਖ ਸੁਸਾਇਟੀ ਅਤੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੀ ਸਰਪ੍ਰਸਤੀ ਹੇਠ ਇਹ ਕਬੱਡੀ ਹੋ ਰਹੀ ਹੈਗੀ ਆ।
ਕਿੱਦਾਂ ਤਿਆਰੀਆਂ ਹੈਗੀਆਂ?
ਤਿਆਰੀਆਂ ਜੀ ਸਾਰੀਆਂ ਮਹਾਰਾਜ ਦੀ ਕਿਰਪਾ ਦੇ ਨਾਲ ਪੂਰੀਆਂ ਫੁੱਲ ਤਿਆਰੀਆਂ ਚੱਲ ਰਹੀਆਂ ਨੇ। ਸਾਰੀਆਂ ਚੀਜ਼ਾਂ ਜੀ ਟਾਈਮ ਤੇ ਆ, ਟਾਈਮ ਟੇਬਲ ਦੇ ਹਿਸਾਬ ਨਾਲ ਪਲੇਅਰ ਵੀ ਸਾਰੇ ਪਹੁੰਚ ਚੁੱਕੇ ਨੇ, ਜਿਹੜੇ ਅਫੀਸ਼ੀਅਲ ਆ ਉਹ ਵੀ ਸਾਰੇ ਪਹੁੰਚ ਚੁੱਕੇ ਨੇ ਬਾਹਰੋਂ। ਤੇ ਤਿਆਰੀਆਂ ਤੁਸੀਂ ਦੇਖ ਹੀ ਲਿਆ ਜੇ, ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਵੀ ਦਿਖਾਇਆ ਮੈਨੂੰ ਪਿਛਲੇ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ। ਸਟੈਂਡ, ਬਾਕੀ ਸਾਰੇ ਪ੍ਰਬੰਧ ਪਿਛਲੇ ਸਾਲ ਨਾਲੋਂ ਹੋਰ ਵਧਾ ਦਿੱਤੇ ਆ, ਕਿਉਂਕਿ ਸੰਗਤ ਪਿਛਲੇ ਸਾਲ ਬਹੁਤ ਜ਼ਿਆਦਾ ਸੀ, ਉਹਦਾ ਕਰਕੇ ਇੱਕ ਦੋ ਸਟੈਂਡ ਜਿਹੜੇ ਉਹ ਐਕਸਟਰਾ ਲਾਏ ਆ। ਬਾਕੀ ਗਰਾਊਂਡ ਦੀ ਵੀ ਪ੍ਰੈਪਰੇਸ਼ਨ ਸਾਰੀ ਰੈਡੀ ਆ, ਪਲੇਅਰ ਵੀ ਰੈਡੀ ਆ ਤੇ ਸੇਵਾਦਾਰਾਂ ਨੇ ਆਪਣੇ ਵੱਲੋਂ ਤਾਂ ਪੂਰੀ ਟਰਾਈ ਕੀਤੀ ਆ ਕਿ ਖਰੇ ਉਤਰੀਏ ਸੰਗਤਾਂ ਦੇ ਕਹੇ ਕਰਨ ਤੇ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ।
ਜੇ ਕਬੱਡੀ ਦੀ ਗੱਲ ਕੀਤੀ ਜਾਵੇ ਭੁਪਿੰਦਰ ਜੀ, ਸਭ ਤੋਂ ਪਹਿਲਾਂ ਕਿੰਨੇ ਕੁ ਖਿਡਾਰੀ ਜਿਹੜੇ ਸਾਰੇ ਅੰਤਰਰਾਸ਼ਟਰੀ ਖਿਡਾਰੀ ਖੇਲਣੇ ਹੈਗੇ ਆ, ਕਿੰਨੇ ਕੁ ਖਿਡਾਰੀ ਹੈਗੇ ਟੋਟਲ ਜੇ ਆਪਾਂ ਗੱਲ ਕੀਤੀ ਜਾਵੇ?
ਦੇਖੋ ਜੀ, ਨਾਰਮਲੀ ਆਪਾਂ ਜੇ ਦੇਖੀਏ ਤਾਂ 10 ਕੁ ਬੰਦੇ ਦੀ ਟੀਮ ਬਣਦੀ ਆ। ਸੋ ਛੇ ਟੀਮਾਂ ਵਾ, 60 ਪਲੇਅਰ ਜਿਹੜੇ ਆ ਉਹ ਤਾਂ ਮੇਨ ਜਿਹੜੇ ਵਰਲਡ ਦੇ ਉਹ ਖੇਲ ਰਹੇ ਨੇ। ਛੇ ਟੀਮਾਂ ਵਾ। ਜਿੱਦਾਂ ਆਪਣੇ ਕੈਨੇਡਾ ਦੇ ਵਿੱਚ ਕੱਪ ਹੁੰਦਾ ਵਾ ਜਾਂ ਇੰਡੀਆ ਦੇ ਵਿੱਚ ਵੱਡੇ ਕੱਪ ਹੁੰਦੇ ਨੇ, ਉਹ ਸਾਰੇ ਸੁਪਰਸਟਾਰ ਜਿਹੜੇ ਉਹ ਇੱਥੇ ਪਹੁੰਚੇ ਹੋਏ ਆ। ਸੀਲੂ ਵੀ ਉਤਰ ਗਿਆ ਵਾ, ਉਹਨੂੰ ਪਿਛਲੇ ਵੀਕ ਇੱਕ ਕੀ ਕਹਿੰਦੇ ਨੇ ਇੰਡੀਆ ਜਾਣਾ ਪਿਆ ਸੀ ਫੈਮਿਲੀ ਫੰਕਸ਼ਨ ਕਰਕੇ, ਉਹ ਵੀ ਦੁਬਾਰਾ ਵਾਪਸ ਆ ਗਿਆ। ਤੇ ਆਪਣੇ ਇੰਡੀਆ ਦੇ ਕੈਪਟਨ ਜਿਹੜੇ ਮੰਗੀ ਭਾਜੀ ਆ, ਉਹ ਵੀ ਆ ਪਹੁੰਚ ਚੁੱਕੇ ਨੇ। ਤੇ ਬਾਕੀ ਜਿਹੜੇ ਰੈਗੂਲਰ ਸੀਜ਼ਨ ਦੇ ਵਿੱਚ ਖੇਲ ਰਹੇ ਸੀ ਫੈਡਰੇਸ਼ਨ ਵੱਲੋਂ, ਉਹ ਸਾਰੇ ਪਲੇਅਰ ਇੱਥੇ ਹੈਗੇ ਆ। ਤੇ ਜਾਦਾ ਸੁਰਖਪੁਰੀਆ ਵੀ ਪਹੁੰਚ ਗਿਆ ਵਾ, ਉਹਨਾਂ ਦੀ ਵੀ ਫਲਾਈਟ ਉਤਰ ਗਈ ਆ। ਸੋ ਇਹ ਜਿਹੜੇ ਪਲੇਅਰ ਸੀਗੇ, ਇਹ ਵੀ ਹੁਣ ਕਹਿ ਲਓ ਕਿ ਕੱਲ੍ਹ ਨੂੰ ਸਾਰੇ ਜਾਣੇ ਆਪਦੀ ਖੇਲ ਦਿਖਾਉਣਗੇ ਇੱਥੇ।
ਉੱਦਾਂ ਵੀ ਵੈਸੇ ਜੇ ਹੁਣ ਗੱਲ ਕੀਤੀ ਜਾਵੇ, ਵਿਸ਼ਵ ਭਰ ਦੇ ਵਿੱਚ ਇਸ ਕਬੱਡੀ ਵਰਲਡ ਕੱਪ ਦਾ ਜਿਹੜਾ ਨਾਮ ਆ ਵੱਡਾ ਹੋ ਗਿਆ ਹੈਗਾ ਆ। ਬੈਠਣ ਵਾਸਤੇ ਕਿੰਨੇ ਕੁ ਸੀਟਾਂ ਜਿਹੜੀਆਂ ਹੈਗੀਆਂ ਉਹ ਉਪਲਬਧ ਹੈਗੀਆਂ?
ਦੇਖੋ ਜੀ, ਜਿਹੜਾ ਮੇਨ ਸਟੇਡੀਅਮ ਆ ਉਹ ਤਾਂ ਸਾਰਿਆਂ ਨੇ ਨਿਊਜ਼ੀਲੈਂਡ ਦੇ ਵਿੱਚ ਦੇਖਿਆ ਹੋਇਆ। ਉਹ ਤੋਂ ਬਿਨਾਂ ਆਪਾਂ ਚਾਰ ਸਟੈਂਡ ਜਿਹੜੇ ਵੱਡੇ ਉਹ ਹੋਰ ਲਵਾਏ ਆ ਤੇ ਪਲੱਸ ਐਰਕੀ ਕਮੈਂਟਰੀ ਵਾਲਿਆਂ ਦਾ, ਜਿਹੜਾ ਲਾਈਵ ਵਾਲਿਆਂ ਦਾ, ਉਹਨਾਂ ਨੂੰ ਵੀ ਆਪਾਂ ਸੈਪਰੇਟ ਸਟੈਂਡ ਦੇ ਦਿੱਤੇ ਆ। ਉਹਦੇ ਨਾਲ ਵੀ ਮੈਨੂੰ ਲੱਗਦਾ 400-500 ਸੀਟ ਹੋਰ ਵੱਧ ਗਈ ਆ। ਬਾਕੀ 3000 ਸੀਟਿੰਗ ਜਿਹੜੀ ਆ ਉਹ ਐਕਸਟਰਾ ਲਗਾਈ ਗਈ ਆ ਪਿਛਲੇ ਸਾਲ ਨਾਲੋਂ। ਸੋ ਸਾਨੂੰ ਲੱਗਦਾ ਵਾ ਕਿ ਸੰਗਤ ਲਈ ਪ੍ਰਬੰਧ ਜਿਹੜਾ ਵਾ ਉਹ ਆਪਣੇ ਵੱਲੋਂ ਤੇ ਇੱਦਾਂ ਵਾ ਵੀ ਕਾਫੀ ਵਧੀਆ ਕੀਤਾ ਵਾ। ਬਾਕੀ ਹੁਣ ਦੇਖੋ ਕੱਲ੍ਹ ਨੂੰ ਸੰਗਤ ਦੇ ਹੌਸਲੇ ਦੇ ਹਿਸਾਬ ਨਾਲ ਕੀ ਬਣਦਾ।
ਜੇ ਮੈਚਾਂ ਦੀ ਗੱਲ ਕੀਤੀ ਜਾਵੇ, ਮੈਚ ਕਿੰਨੇ ਕੁ ਵਜੇ ਸ਼ੁਰੂਆਤ ਹੋ ਜਾਣੀ ਹੈਗੀ ਆ? ਟਾਈਮਿੰਗ ਦੇ ਪੱਖੋਂ ਕਈ ਵਾਰੀ ਖੱਜਲ ਖੁਆਰੀ ਬੜੀ ਹੁੰਦੀ ਹੈਗੀ ਆਪਣੇ ਮੈਚਾਂ ਦੇ ਵਿੱਚ। ਜੇ ਆਪਣੇ ਟੂਰਨਾਮੈਂਟਾਂ ਦੀ ਗੱਲ ਕੀਤੀ ਜਾਵੇ, ਕੀ ਇਹ ਵਿਸ਼ਵ ਕੱਪ ਇਸ ਗੱਲ ਦੀ ਗਵਾਹੀ ਭਰਦਾ ਆ ਬਈ ਟਾਈਮ ਦੇ ਸਿਰ ਜਿਹੜਾ ਹੈਗਾ ਆ ਇਹ ਮੈਚ ਹੋਣੇ, ਟਾਈਮ ਦੇ ਨਾਲ ਹੀ ਮੁੱਕਣੇ ਹੈਗੇ ਆ, ਕੋਈ ਗੜਬੜ ਜਿਹੜੀ ਹੈਗੀ ਵਿੱਚ ਨਹੀਂ ਹੋਣੀ?
ਪਿਛਲੇ ਸਾਲ ਵੀ ਆਪਣੀ ਜਿਹੜੀ ਟਾਈਮਿੰਗ ਸੀ, ਆਪਣੀ ਟਾਈਮਿੰਗ ਇਹ ਸੀ ਕਿ 12 ਵਜੇ ਸੈਰਮਨੀ ਸ਼ੁਰੂ ਹੋ ਜਾਣੀ ਆ ਤੇ ਟੀਮਾਂ ਨੇ ਸਾਰਿਆਂ ਨੇ ਆਉਣਾ ਵਾ। ਉਹਦੇ ਤੋਂ ਬਾਅਦ ਚ ਅਫੀਸ਼ੀਅਲ ਜਿਹੜਾ ਮੈਚ ਆ ਉਹ 12:30 ਆਪਾਂ ਸ਼ੁਰੂ ਕਰਨਾ ਹੈਗਾ। ਬਟ ਸਾਡੇ ਵੱਲੋਂ ਪਿਛਲੇ ਸਾਲ ਵੀ ਜੇ ਦੇਖਿਆ ਜਾਵੇ ਤਾਂ ਆਲਮੋਸਟ ਟਾਈਮ ਤੇ ਪਹਿਲਾ ਮੈਚ ਸ਼ੁਰੂ ਹੋ ਗਿਆ ਸੀ।
ਬਟ ਇਸ ਸਾਲ ਦੀ ਜਿਹੜੀ ਟਾਈਮਿੰਗ ਆ, ਉਹ 12 ਵਜੇ ਦੀ ਆ। ਅਸੀਂ ਸੰਗਤਾਂ ਨੂੰ ਪਰ ਰਿਕੁਐਸਟ ਇਹ ਕਰਦੇ ਆ ਕਿ ਕਿਉਂਕਿ ਟ੍ਰੈਫਿਕ ਟਰਾਂਸਪੋਰਟ ਦਾ ਕਰਕੇ ਵੀ ਟਰਾਈ ਕਰੋ ਤੁਸੀਂ 11 ਕੁ ਵਜੇ ਆਪਦੀ ਸੀਟ ਜਿਹੜੀ ਆ ਉਹਦੇ ਤੇ ਪਹੁੰਚ ਜਾਓ, ਕਿਉਂਕਿ ਅਸੀਂ ਚਾਹੁੰਦੇ ਆ ਵੀ ਜਿੰਨੀ ਛੇਤੀ, ਜਿੱਦਾਂ ਨਾਰਮਲ ਇੰਟਰਨੈਸ਼ਨਲ ਮੈਚ ਹੁੰਦੇ ਆ, ਵੀ ਜੇ ਥੋੜ੍ਹਾ ਅਰਲੀ ਆਉਂਗੇ ਤਾਂ ਤੁਹਾਨੂੰ ਵੀ ਥੋੜ੍ਹਾ ਈਜ਼ੀ ਰਹੂਗਾ। ਸੋ ਪਹਿਲੀ ਜਿਹੜੀ ਆਪਣੀ ਸੈਰਮਨੀ ਆ, ਉਹ 12 ਵਜੇ ਸ਼ੁਰੂ ਹੋ ਜਾਣੀ ਆ ਤੇ 1 ਵਜੇ ਪਹਿਲਾ ਮੈਚ ਹੋਊਗਾ ਜੀ, ਬਸ 12:30 ਤੋਂ 1 ਵਜੇ ਦੇ ਵਿੱਚ ਵਿੱਚ।
ਤੇ ਸਾਰੇ ਮੈਚ ਨੂੰ ਸਮੂਥ ਚਲਾਉਣ ਵਾਸਤੇ ਜਿੰਨੇ ਵੀ ਮੈਚ ਹੋਣੇ ਆ, ਕਈ ਵਾਰੀ ਕੋਈ ਗੜਬੜ ਵੀ ਹੋ ਜਾਂਦੀ, ਨੰਬਰ ਉੱਪਰ ਥੱਲੇ ਹੋ ਜਾਂਦਾ, ਉਹਨੂੰ ਟੈਕਲ ਕਰਨ ਵਾਸਤੇ ਵੀ ਪੂਰੇ ਪ੍ਰਬੰਧ ਹੈਗੇ ਆ?
ਹਾਂਜੀ, ਦੇਖੋ ਜੀ, ਜਿੱਦਾਂ ਵੱਡੇ ਕੱਪਾਂ ਤੇ ਹੁੰਦਾ ਵਾ, ਸਾਡੀ ਜਿਹੜੀ ਤੇ ਕੋਈ ਪੁਆਇੰਟ ਸਿਸਟਮ ਦਾ ਵਾ, ਉਹਦੇ ਲਈ ਸਾਡੀ ਟੈਕਨੀਕਲ ਕਮੇਟੀ ਹੋਊਗੀ, ਉਹਨਾਂ ਨੂੰ ਰੀਪਲੇਸ ਸਕਰੀਨਸ ਅਵੇਲੇਬਲ ਆ। ਫਿਰ ਜਿਹੜੇ ਮੇਨ ਆਪਣੇ ਇੰਟਰਨੈਸ਼ਨਲ ਚਾਰ ਰੈਫਰੀ ਆ ਵੱਡੇ, ਉਹ ਵੀ ਪਹੁੰਚੇ ਹੋਏ ਆ, ਉਹਨਾਂ ਨੇ ਹੀ ਸਾਰੇ ਮੈਚ ਕਰਾਉਣੇ ਆ ਤੇ ਆਪਣੇ ਤਿੰਨ ਜਿਹੜੇ ਇੱਥੋਂ ਦੇ ਮੇਨ ਰੈਫਰੀ ਉਹਨਾਂ ਨੇ ਕਰਾਉਣੇ ਆ। ਤੇ ਬਾਕੀ ਜਿਹੜੀ ਪ੍ਰਬੰਧਕ ਕਮੇਟੀ ਆ, ਉਹਨੂੰ ਕਾਫੀ ਐਕਸਪੀਰੀਅੰਸ ਆ, ਉਹਦੇ ਵਿੱਚ ਚਾਰ ਪੰਜ ਆਪਣੇ ਕਹਿ ਲਓ ਸੱਜਣ ਇੱਦਾਂ ਦੇ ਆ ਜਿਨ੍ਹਾਂ ਨੇ ਪਿਛਲੇ 20 20 ਸਾਲ ਤੋਂ ਕਬੱਡੀ ਕਰਾ ਰਹੇ ਆ। ਸੋ ਉਹਨਾਂ ਨੂੰ ਕਾਫੀ ਐਕਸਪੀਰੀਅੰਸ ਆ, ਜਦੋਂ ਕੋਈ ਪ੍ਰੋਬਲਮ ਵੀ ਆਊਗੀ ਉਹਨਾਂ ਨੂੰ ਪਤਾ ਕਿੱਦਾਂ ਟੈਕਲ ਕਰਨਾ ਜੀ।
ਕਈ ਵਾਰੀ ਇਹ ਹੁੰਦਾ ਕਿ ਕਬੱਡੀ ਖੇਲਣ ਵਾਲੇ ਚਾਰ ਹੁੰਦੇ ਨੇ ਤੇ ਪਾਣੀ ਪਿਲਾਉਣ ਵਾਲੇ 15-20 ਵਿੱਚ ਹੋ ਜਾਂਦੇ, ਉਹਦਾ ਵੀ ਪੂਰਾ ਰੋਕਥਾਮ ਜਿਹੜੀ ਹੈਗੀ ਆ ਪਹਿਲਾਂ ਹੀ ਕੀਤੀ ਹੋਈ?
ਹਾਂਜੀ, ਉਹਦਾ ਇੱਦਾਂ ਜੀ, ਪਿਛਲੇ ਸਾਲ ਨਾਲੋਂ ਵੀ ਥੋੜ੍ਹਾ ਪ੍ਰਬੰਧ ਹੋਰ ਸਟ੍ਰਿਕਟ ਆ। ਫੈਂਸ ਜਿਹੜੀ ਇੱਕ ਅੰਦਰ ਗਰਾਊਂਡ ਦੇ ਨਾਲ ਲਾਈ ਹੋਈ ਆ, ਉਹਦੇ ਵਿੱਚ ਸਿਰਫ ਦੋ ਹੀ ਮੁੰਡੇ ਆ ਜਿਹੜੇ ਪਾਣੀ ਪਿਲਾਉਣਾ, ਜਿਹੜੇ ਯੰਗ ਮੁੰਡੇ ਆ, ਉਹਨਾਂ ਨੇ ਹੀ ਪਿਲਾਉਣਾ ਵਾ। ਡਰਿੰਕ ਬ੍ਰੇਕਸ ਆ ਅਫੀਸ਼ੀਅਲੀ। ਸੋ ਕੋਈ ਤੁਹਾਨੂੰ ਜ਼ਿਆਦਾ ਗਰਾਊਂਡ ਦੇ ਵਿੱਚ ਕੋਈ ਕਹਿ ਲਓ ਕਿ ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਪਤਾ ਦਰਸ਼ਕਾਂ ਨੂੰ ਇੱਦਾਂ ਲੱਗਦਾ ਕਿ ਵੀ ਗਰਾਊਂਡ ਦੇ ਵਿੱਚ ਜ਼ਿਆਦਾ ਰਸ਼ ਆ, ਉਹਨੂੰ ਅਸੀਂ ਟਰਾਈ ਕੀਤੀ ਆ ਵੀ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਟੈਕਲ ਕਰੀਏ ਕਿ ਸਿਰਫ ਜਿਹੜੇ ਰੈਫਰੀ ਆ ਤੇ ਜਾਂ ਕੋਈ ਬੰਦਾ ਜਿਹੜੇ ਬੰਦੇ ਨੇ ਅਫੀਸ਼ੀਅਲ ਦੋ ਬੰਦੇ ਆ ਜਿਨ੍ਹਾਂ ਨੇ ਪਾਣੀ ਪਿਲਾਉਣਾ, ਉਹੀ ਟੀਮ ਦੇ ਵਿੱਚ, ਉਹੀ ਗਰਾਊਂਡ ਦੇ ਵਿੱਚ ਹੋਣ ਜਦੋਂ ਮੈਚ ਚੱਲਦਾ।
ਤੇ ਇੱਕ ਨਾ ਭੁਪਿੰਦਰ ਸਿੰਘ ਜੀ, ਜਦ ਤੁਸੀਂ ਹੁਣ ਅਫੀਸ਼ੀਅਲ ਦੇ ਵਿੱਚ ਕੰਮ ਕਰਦੇ ਹੈਗੇ ਹੋ, ਚਿਕਨਾਈ ਵਾਲਾ ਜਿਹੜਾ ਮਸਲਾ ਹੈਗਾ ਉਹ ਬੜਾ ਚੱਲਦਾ ਹੈਗਾ ਕਬੱਡੀ ਦੇ ਵਿੱਚ, ਉਹਦੇ ਤੇ ਵੀ ਹੈਗਾ ਕੋਈ ਸਖਤਾਈ?
ਉਹ ਤੁਹਾਨੂੰ ਪਤਾ ਹੀ ਹੈ, ਪਿਛਲੇ ਸਾਲ ਆਪਾਂ ਕਾਫੀ ਚਰਚਾ 'ਚ ਆਏ ਸੀ, ਇੱਕ ਬਹੁਤ ਵੱਡਾ ਪਲੇਅਰ ਸੀ ਜਿਹਨੂੰ ਆਪਾਂ ਇੱਥੋਂ ਗਰਾਊਂਡ 'ਚੋਂ ਉਦੋਂ ਬੈਨ ਕਰਤਾ ਸੀ। ਸੋ ਜਿਹੜਾ ਚਿਕਨਾਈ ਵਾਲਾ ਵਾ, ਉਹਦਾ ਸਿਸਟਮ ਫੇਰ ਇੱਦਾਂ ਹੀ ਹੋਣਾ, ਪਿਛਲੇ ਸਾਲ ਵਾਂਗੂ ਪੂਰਾ ਸਖਤ ਹੋਣਾ। ਪਲੇਅਰ ਦੀ ਐਬਿਲਿਟੀ ਦੇ ਹਿਸਾਬ ਨਾਲ ਨਹੀਂ ਅਸੀਂ ਦੇਖਣਾ।
ਯਾਨੀ ਕਿ ਇਹ ਹੈਗਾ ਆ ਕਿ ਕੋਈ ਇੱਦਾਂ ਨਹੀਂ ਹੈਗਾ ਕਿ ਹੁਣ ਕਿਸੇ ਨੇ ਕਿਹਾ ਇਹ ਲਾ ਲਿਆ ਹੈਗਾ, ਚਲੋ ਆਪਾਂ ਆਪਣਾ ਰੂਲ ਚੇਂਜ ਕਰਦੇ, rule is rule.
Rule rule ਹੀ ਆ ਜੀ। ਪਿਛਲੇ ਸਾਲ ਵਾਂਗੂ ਜਿੱਦਾਂ ਆਪਾਂ ਪਲੇਅਰ ਵੱਡਾ, ਬਹੁਤ ਹੀ ਵੱਡਾ ਪਲੇਅਰ ਸੀ ਉਹ, ਉਹਨੂੰ ਬਾਹਰ ਕੱਢਣਾ ਸਾਡੇ ਲਈ ਬਹੁਤ ਹੀ ਮੁਸ਼ਕਲ ਵਾਲਾ ਕੰਮ ਸੀ। ਬਟ ਅਸੀਂ ਉਹ ਇਸ ਸਾਲ ਵੀ ਸੇਮ ਆ, ਪਲੇਅਰਾਂ ਨੂੰ ਆਲਰੇਡੀ ਪਹਿਲਾਂ ਇਨਫੋਰਮੇਸ਼ਨ ਪਹੁੰਚੀ ਹੋਈ ਆ ਕਿ ਅਸੀਂ ਸੰਗਤਾਂ ਨੂੰ ਪਹਿਲਾਂ ਰੱਖ ਕੇ ਚੱਲਣਾ, ਉਹ ਕਲੀਨ ਕਬੱਡੀ ਦੇਖਣਾ ਚਾਹੁੰਦੇ ਆ। ਸੋ ਜੇ ਕਿਸੇ ਪਲੇਅਰ ਨੇ ਕੋਈ ਪ੍ਰੋਬਲਮ ਕੀਤੀ, ਅਸੀਂ ਸੰਗਤ ਨੂੰ ਪਹਿਲਾਂ, ਅਸੀਂ ਪਲੇਅਰ ਨੂੰ ਬਾਹਰ ਬਿਠਾਵਾਂਗੇ, ਹੈ ਨਾ? ਸੋ ਕਿਉਂਕਿ ਸਾਰਿਆਂ ਲਈ ਬਰਾਬਰ ਕਬੱਡੀ ਹੋਵੇ। ਸੋ ਉਹਦੇ ਰੂਲ ਪਿਛਲੇ ਸਾਲ ਵਾਂਗੂ ਸਟ੍ਰਿਕਟ ਹੀ ਆ ਜੀ।
ਤੇ ਬਾਕੀ ਹੁਣ ਜਿਹੜਾ ਗਰਾਊਂਡ ਦੇ ਵਿੱਚ ਸਾਰਾ ਜਿਹੜਾ ਮਾਰਕਿੰਗ ਮੂਰਕਿੰਗ ਹੈਗੀ, ਉਹ ਆਪਾਂ ਦੇਖ ਰਹੇ ਹਾਂ ਇੱਥੇ ਪੂਰੀ ਹੋ ਗਈ ਹੈਗੀ ਆ। ਤੇ ਸਾਰੀ ਬਾਕੀ ਹੋਰ ਕੋਈ ਗੱਲਬਾਤ ਤੁਸੀਂ ਕਰ?
ਬਾਕੀ ਜੀ ਮਹਾਰਾਜ ਨੇ ਸੁਣੀ ਹੋਈ ਹੈ, ਵੈਦਰ ਬਹੁਤ ਸੋਹਣਾ। ਜਿਹੜੀ ਗਰਾਊਂਡ ਦੀ ਪ੍ਰੈਪਰੇਸ਼ਨ ਆ, ਉਹ 95% ਡਨ ਆ। ਤੁਸੀਂ ਦੇਖ ਹੀ ਲਿਆ, ਪਿੱਛੇ ਮਿਊਜ਼ਿਕ ਵੀ ਚੱਲਦਾ ਸੀ ਤੇ ਉਹਦਾ ਸਾਊਂਡ ਸਿਸਟਮ ਸਾਰਾ ਕੁਝ ਆਲਮੋਸਟ ਡਨ ਹੋ ਚੁੱਕਾ। ਹੁਣ ਬਸ ਇਹੀ ਆ ਕਿ ਕੱਲ੍ਹ ਨੂੰ ਤਿਆਰੀਆਂ ਵਾ ਤੇ ਸੰਗਤ ਨੂੰ ਰਿਕੁਐਸਟ ਆ ਕਿ ਟਾਈਮ ਸਿਰ ਆਇਓ। ਉਹਦੇ ਨਾਲ ਥੋੜ੍ਹਾ ਇਹ ਹੋ ਜਾਂਦਾ ਕਿ ਸਾਰਿਆਂ ਨੂੰ ਈਜ਼ੀ ਹੋ ਜਾਂਦਾ ਬਹਿਣਾ ਵੀ, ਹੈ ਨਾ। ਤੇ ਆਪਣੇ ਬੱਚੇ ਆ, ਉਹ ਵੀ ਟਰਾਈ ਕਰੋ ਵੀ ਜੇ ਛੇਤੀ ਆ ਜਾਣ ਤੇ ਉਹ ਬੈਟਰ ਆ ਜੀ।
ਧੰਨਵਾਦ ਜੀ, ਤੁਸੀਂ ਗੱਲਬਾਤ ਕੀਤੀ। ਇਹ ਸਨ ਭੁਪਿੰਦਰ ਸਿੰਘ ਜਿਨ੍ਹਾਂ ਨੇ ਗੱਲਬਾਤ ਕੀਤੀ। ਹੋਰ ਵੀ ਜਾਣਕਾਰੀਆਂ ਲੈ ਕੇ ਕਬੱਡੀ ਕੱਪ ਦੇ ਸੰਬੰਧ ਦੇ ਵਿੱਚ ਲੈ।